ਚੰਡੀਗੜ੍ਹ ਯੂਨੀਵਰਸਿਟੀ ਦੇ ਵੱਲੋਂ ਇੱਕ ਵਾਰ ਫੇਰ ਤੋਂ ਮੱਲਾ ਮਾਰੀਆਂ ਗਈਆਂ ਨੇ ਕਹਿੰਦੇ ਟੌਪ ਦੀਆਂ ਦੋ ਯੂਨੀਵਰਸਿਟੀਆਂ ਦੇ ਵਿੱਚ ਉਹ ਸ਼ਾਮਲ ਹੋ ਚੁੱਕੀ ਹੈ 575ਵਾਂ ਰੈਂਕ ਜਿਹੜਾ ਹੈ ਚੰਡੀਗੜ੍ਹ ਯੂਨੀਵਰਸਿਟੀ ਦੇ ਵੱਲੋਂ ਹਾਸਲ ਕੀਤਾ ਗਿਆ ਹੈ ਇਸ ਰੈਂਕ ਦੇ ਨਾਲ ਹੀ ਟੌਪ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਸ਼ਾਮਲ ਹੋ ਗਈ ਹੈ ਜਿਸ ਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ ਕੇਕ ਕੱਟ ਕੇ ਜਿਹੜਾ ਹੈ ਜਸ਼ਨ ਮਨਾਇਆ ਗਿਆ ਕੀ ਕਹਿੰਦੇ ਨੇ ਅਜ ਸਭਾ ਦੇ ਮੈਂਬਰ ਸਤਨਾਮ ਸਿੰਘ ਸੰਧੂ ਆਓ ਤੁਹਾਨੂੰ ਲੈ ਚਲਦੇ ਹਾਂ ਸਿੱਧਾ ਹੀ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਜਿੱਥੇ ਕਿ ਟਾਪ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਸ਼ਾਮਲ ਹੋਣ ਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ ਤੁਸੀਂ ਦੇਖੋ ਲਾਈਵ ਤਸਵੀਰਾਂ ਸਰ ਕਿ ਨਰਾਜ਼ ਹੋ ਤੋਂ ਵੀ ਤਾਂ ਕਿਵਸਰ ਆਪਸੇ ਤੋਂ ਕਿਸੇ ਤਰ੍ਹਾਂ ਦੀ ਹੋਈ ਨਹੀਂ ਸਕਦੀ ਹੈ ਹਾਂ ہماری ਜਨਸ ਜਰੂਰ ਹੁੰਦੀ ਹੈ ਸਰ ਆਪ کیسے ਕਰ ਲ लेते हो ਸਰ the way he is now handling the whole india's education system as a parliamentary in the different committees and you know participation world going with the delegation to meet the different country peoples, coming back to be giving the complete brief to Honourable Prime Minister. At the same time he is coming and saying for this monumental feat that Chandigar University has achieved. Yes, you have seen it right. Chandigarh University now stands at 575th rank in the world, proudly placing among the top 2% universities globally out of 28,000 plus universities worldwide. That too with employer reputation of 147, and that makes Sanyag University the youngest and fastest growing university across the globe. Sanyag University has also secured top 16th rank among all the institutions and universities in India at in 2025 that was last year and this year this year ladies and gentlemen we have ranked at five seven five number among all the universities across the country

going with a delegation to meet the different country peoples coming back to be giving the complete brief to honorable prime minister at the same time he is coming and sitting for a long evening day. and sir that model which i normally share with the students that even if we improve one percent every day in one year we improve 37.6 times that i proved true and this improvement is no less than 37 times in a year in 30 years we are five on the weight de bare ji improvement ho gaya ede bare ki kehna chahida hai dekho ji sab to pehla ta main desh di kit bare gal karna chahunga world ranking announce hoyian ne aj aur world ranking de vich jada bharat da rutba ik bar fer vadha aur bharat diyan 54 54 institution jadian ਅ ਵਰਲਡ ਰੈਂਕਿੰਗ ਦੇ ਵਿੱਚ ਉਹਨਾਂ ਨੇ ਆਪਣੀ ਪੋਜੀਸ਼ਨ ਹਾਸਲ ਕੀਤੀ ਹੈ ਔਰ ਜਿਹੜੀਆਂ ਕਿ 2015 ਦੇ ਵਿੱਚ 11 ਸੀ 11 ਤੋਂ ਵੱਧ ਕੇ ਅਸੀਂ 54 ਤੇ ਪਹੁੰਚ ਗਏ 54 ਤੇ ਪਹੁੰਚ ਗਏ ਔਰ 54 ਯੂਨੀਵਰਸਿਟੀਆਂ ਵਰਲਡ ਰੈਂਕਿੰਗ ਵਿੱਚ ਆਉਣ ਦੇ ਨਾਲ ਭਾਰਤ ਦੁਨੀਆ ਦੀ ਚੌਥੀ ਵੱਡੀ ਪਾਰਟਿਸਪੇਟਿਵ ਕੰਟਰੀ ਬਣ ਗਿਆ ਦੇਸ਼ ਬਣ ਗਿਆ ਵਰਲਡ ਰੈਂਕਿੰਗ ਦੇ ਵਿੱਚ ਕੁਆਲਟੀ ਐਜੂਕੇਸ਼ਨ ਦੇ ਵਿੱਚ ਭਾਰਤ ਅੱਗੇ ਵਧਿਆ ਔਰ ਜਦੋਂ ਭਾਰਤ 54 ਇੰਸੋਸ਼ੀਅਰ ਦੇ ਨਾਲ ਵਰਲਡ ਰੈਂਕਿੰਗ ਦੇ ਵਿੱਚ ਪਹੁੰਚਿਆ ਹੈ ਤਾਂ ਉਸਨੇ ਜਰਮਨੀ ਤੇ ਜਾਪਾਨ ਜਰਮਨੀ ਦਾ ਰੈਂਕ ਜਿਹੜਾ ਹੈ ਉਹ ਜਰਮਨੀ ਦੀਆਂ ਯੂਨੀਵਰਸਿਟੀਆਂ ਨੇ ਉਹ 48 ਨੇ ਔਰ ਜਾਪਾਨ ਦੀਆਂ 47 ਹੈ ਇਹ ਦੋ ਵਿਕਸ਼ਿਤ ਦੇਸ਼ ਵੀ ਸਾਡੇ ਤੋਂ ਇਸ ਮਾਮਲੇ ਵਿੱਚ ਪਿੱਛੇ ਹੋ ਗਿਆ ਔਰ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਦਾ ਵਿਜ਼ਨ ਸੀਗਾ ਜਿਨ੍ਹਾਂ ਨੇ ਪਿਛਲੇ 10-11 ਸਾਲਾਂ ਦੇ ਵਿੱਚ ਭਾਰਤ ਦੇ ਐਜੂਕੇਸ਼ਨ ਸਿਸਟਮ ਨੂੰ ਟਰਾਂਸਫਾਰਮ ਕੀਤਾ ਵੱਡੇ ਰਿਫਾਰਮ ਲੈ ਕੇ ਆਏ ਨਿਊ ਐਜੂਕੇਸ਼ਨ ਪਾਲਿਸੀ ਆਈ ਜਿਸ ਦੀ ਵਜ੍ਹਾ ਕਰਕੇ ਅੱਜ ਜਿਹੜੀ ਭਾਰਤ ਦੀਆਂ ਸੰਸਥਾਵਾਂ ਦੀ ਜਿਹੜੀ ਪੋਜੀਸ਼ਨ ਹੈ ਉਹ ਗਲੋਬਲ ਰੈਂਕਿੰਗ ਦੇ ਵਿੱਚ ਤੁਹਾਡੇ ਸਾਹਮਣੇ ਆਈ ਹੈ ਕਿ ਅਸੀਂ ਵਿਕਸਿਤ ਦੇਸ਼ਾਂ ਨੂੰ ਵੀ ਪਛੜ ਕੇ ਅੱਗੇ ਪਹੁੰਚੇ ਹਾਂ ਔਰ ਇਸ ਦੇ ਨਾਲ ਹੀ ਜਿਹੜੀ ਭਾਰ ਸਰਕਾਰ ਵੱਲੋਂ ਰਿਸਰਚ ਇਨੋਵੇਸ਼ਨ ਵਾਸਤੇ ਫੰਡਿੰਗ ਦਿੱਤੀ ਗਈ ਸੀ ਉਸ ਦੇ ਨਾਲ ਸਾਡਾ ਰਿਸਰਚ ਇੰਡੈਕਸ ਵੀ ਜਿਹੜਾ ਇੰਪਰੂਵ ਹੋਇਆ ਔਰ ਭਾਰਤ ਦੀਆਂ ਸੰਸਥਾਵਾਂ ਨੇ ਦੁਨੀਆ ਦੀ ਅਕੈਡਮਿਕ ਰੈਪਿਊਟੇਸ਼ਨ ਇੰਪਲਾਇਰ ਰੈਪਿਊਟੇਸ਼ਨ ਕੁਆਲਟੀ ਰਿਸਰਚ ਦੇ ਵਿੱਚ ਵੀ ਬਹੁਤ ਗ੍ਰੋਥ ਲਈ ਹੈ ਪਰ ਮੈਂ ਇਸ ਦੇ ਨਾਲ ਹੀ ਚੰਡੀਗੜ੍ਹ ਯੂਨੀਵਰਸਿਟੀ ਕਿਉਂਕਿ ਦੁਨੀਆ ਦੀ ਯੰਗੇਸਟ ਯੂਨੀਵਰਸਿਟੀ ਦੁਨੀਆ ਦੀ ਸਭ ਤੋਂ ਘੱਟ ਉਮਰ ਦੀ ਯੂਨੀਵਰਸਿਟੀ ਬਣੀ ਹੈ ਜਿਸ ਨੇ 575ਵਾਂ ਰੈਂਕ ਜਿਹੜਾ ਹੈ 575th ਰੈਂਕ ਹਾਸਲ ਕੀਤਾ ਦੁਨੀਆ ਭਰ ਦੀਆਂ ਯੂਨੀਵਰਸਿਟੀਆਂ ਵਿੱਚੋਂ 28500 ਯੂਨੀਵਰਸਿਟੀਆਂ ਵਿੱਚੋਂ ਚੰਡੀਗੜ੍ਹ ਯੂਨੀਵਰਸਿਟੀ 575ਵਾਂ ਰੈਂਕ ਲੈ ਕੇ ਵਿਸ਼ਵ ਦੀਆਂ ਟੌਪ 2% ਚੋਟੀ ਦੀਆਂ 2% ਯੂਨੀਵਰਸਿਟੀਆਂ ਵਿੱਚ ਸ਼ਾਮਲ ਹੋਈ ਹੈ ਔਰ ਮੈਂ ਇਸ ਵਾਸਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਵਸੀਆਂ ਨੂੰ ਵਧਾਈ ਦੇਣਾ ਚਾਹੁੰਗਾ ਕਿ ਪੰਜਾਬ ਦੀ ਧਰਤੀ ਤੇ ਚੰਡੀਗੜ੍ਹ ਯੂਨੀਵਰਸਿਟੀ ਸਥਾਪਿਤ ਹੋਈ ਨਹੀਂ ਬਹੁਤ ਲੰਮਾ ਸਮਾਂ ਨਹੀਂ ਹੋਇਆ 2012 ਵਿੱਚ ਯੂਨੀਵਰਸਿਟੀ ਬਣੀ ਸੀ ਅੱਜ ਵਿਸ਼ਵ ਦੀਆਂ ਟੌਪ 2% ਯੂਨੀਵਰਸਿਟੀਆਂ ਵਿੱਚ ਸ਼ਾਮਲ ਹੋਈ ਹੈ ਔਰ ਮੈਂ ਇਸ ਵਾਸਤੇ ਜੋ ਸਹਿਯੋਗ ਮਿਲਿਆ ਪਿਛਲੇ ਸਾਲਾਂ ਦੌਰਾਨ ਸਾਨੂੰ ਉਸ ਦੇ ਵਾਸਤੇ ਪੂਰੇ ਪੰਜਾਬ ਵਾਸੀਆਂ ਦਾ ਆਪ ਸਭ ਦਾ ਧੰਨਵਾਦ ਵੀ ਕਰਨਾ ਚਾਹਣਾ ਔਰ ਮੈਂ ਚੰਡੀਗੜ੍ਹ ਯੂਨੀਵਰਸਿਟੀ ਦੇ ਅਧਿਆਪਕਾਂ ਤੇ ਵਿਦਿਆਰਥੀਆਂ ਨੂੰ ਇਸ ਗੱਲ ਦੀ ਵਧਾਈ ਵੀ ਦੇਣੀ ਚਾਹਣਾ ਧੰਨਵਾਦ ਵੀ ਦੇਣਾ ਚਾਹਣਾ ਜਿਨ੍ਹਾਂ ਦੀਆਂ ਸਖਤ ਮਿਹਨਤ ਸਦਕਾ ਜਿਨ੍ਹਾਂ ਦੀਆਂ ਐਫਰਟਸ ਦੇ ਸਦਕਾ ਕਿਉਂਕਿ ਉਹਨਾਂ ਦੀ ਕੁਆਲਟੀ ਰਿਸਰਚ ਉਹਨਾਂ ਦੀ ਇੰਪਲਾਇਰ ਰੈਪਿਊਟੇਸ਼ਨ ਦੇ ਸਦਕਾ ਅੱਜ ਤੁਸੀਂ ਦੇਖਿਆ ਹੋਊਗਾ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਐਲੂਮਨੀ ਵੀ ਇੱਥੇ ਪਹੁੰਚੇ ਆ ਜਿਹੜੇ ਵਿਦਿਆਰਥੀ ਤੋਂ ਪੜ੍ਹ ਕੇ ਵੱਖ-ਵੱਖ ਕੰਪਨੀਆਂ ਵਿੱਚ ਪਹੁੰਚੇ ਆ ਤੇ ਵਰਲਡ ਰੈਂਕਿੰਗ ਦੇ ਵਿੱਚ ਬਹੁਤ ਸਾਰੀ VOTING ਹੁੰਦੀ ਹੈ ਬਹੁਤ ਸਾਰੇ ਜਿਹੜੇ ਗਲੋਬਲ ਲੈਵਲ ਦੇ ਜਿਹੜੇ ਟਾਪ ਪ੍ਰੋਫੈਸਰ ਹੈ ਟਾਪ ਯੂਨੀਵਰਸਿਟੀ ਦੇ ਪ੍ਰੋਫੈਸਰ ਹੈ ਟਾਪ ਕੰਪਨੀਆਂਜ਼ ਨੇ ਉਹ ਆਪਣਾ opinion ਦਿੰਦੀਆਂ ਉਸ ਤੋਂ ਬਾਅਦ ਜੱਕ ਯੂਨੀਵਰਸਟੀਆਂ ਨੂੰ ਰੈਂਕਿੰਗ ਹਾਸਲ ਹੁੰਦੀ ਮੈਂ ਸਭ ਦਾ ਧੰਨਵਾਦ ਕਰਨਾ ਚਾਹੁੰਦਾ ਸਰ ਇੱਕ ਆਮ ਸਧਾਰਨ ਘਰ ਚੋਂ ਟੁੱਟ ਕੇ ਬੋਰੀ ਲੈ ਕੇ ਸਕੂਲ ਜਿੱਦਾਂ ਜਾਂਦੇ ਸੀ ਤੇ ਉੱਥੋਂ ਇੱਕ ਵੱਡੀ ਯੂਨੀਵਰਸਿਟੀ ਖੜੀ ਕਰਨ ਦਾ ਸਫ਼ਰ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ ਤੇ ਕਿੰਨੇ ਕੁ ਤੁਸੀਂ ਲੋਕਾਂ ਨਾਲ ਸੁਣੇ ਮੋਟੀਵੇਟ ਜਿਹੜੇ ਕਰ ਰਹੇ ਹੋ ਤੇ ਲੋਕਾਂ ਕੀ ਕਹਿਣਾ ਚ ਦੇਖੋ ਜੀ ਜਿਹੜੀ ਗੱਲ ਤੁਸੀਂ ਪੁੱਛੀ ਹੈ ਉਹ ਤਾਂ ਪਰਮਾਤਮਾ ਦੀ ਕਿਰਪਾ ਤੋਂ ਬਿਨਾ ਸੰਭਵ ਨਹੀਂ ਹੋ ਸਕਦੀ ਐਸੀ ਕੋਈ ਸੋਚ ਵੀ ਨਹੀਂ ਸੀਗੀ ਕਿ ਇੱਥੇ ਤੱਕ ਪਹੁੰਚਾਂਗੇ ਲੇਕਿਨ ਜਦੋਂ ਚੰਡੀਗੜ੍ਹ ਯੂਨੀਵਰਸਿਟੀ ਸਥਾਪਿਤ ਕੀਤੀ ਸੀ ਉਸ ਵੇਲੇ ਇਹ ਜ਼ਰੂਰ ਇੱਕ ਮਿਸ਼ਨ ਸੀ ਇੱਕ ਵਿਜ਼ਨ ਲੈ ਕੇ ਚੱਲੇ ਸੀ ਕਿ ਅਸੀਂ ਇੱਕ ਵਰਲਡ ਕਲਾਸ ਯੂਨੀਵਰਸਿਟੀ ਜਿਹੜੀ ਆ ਉਹ ਬਣਾਉਣੀ ਹੈ ਇਸੇ ਕਰਕੇ ਇਸ ਦਾ ਨਾਮ ਚੰਡੀਗੜ੍ਹ ਯੂਨੀਵਰਸਿਟੀ ਰੱਖਿਆ ਸੀ ਕਿਉਂਕਿ ਵਰਲਡ ਦੀਆਂ ਬੈਸਟ ਟੌਪ ਯੂਨੀਵਰਸਿਟੀ ਸਿਟੀਆਂ ਦੇ ਨਾਮ ਤੇ ਆ ਸ਼ਹਿਰਾਂ ਦੇ ਨਾਮ ਤੇ ਦੁਨੀਆ ਦੀਆਂ ਚੋਟੀ ਦੀਆਂ ਯੂਨੀਵਰਸਿਟੀਆਂ ਹਨ ਔਰ ਜਦੋਂ ਅਸੀਂ ਚੰਡੀਗੜ੍ਹ ਯੂਨੀਵਰਸਿਟੀ ਦਾ ਨਾਮ ਚੰਡੀਗੜ੍ਹ ਰੱਖਿਆ ਸੀ ਉਸ ਵੇਲੇ ਜਿਹੜਾ ਰਿਵਾਜ ਸੀਗਾ ਜਾਂ ਟ੍ਰੈਂਡ ਸੀ ਪੂਰੇ ਦੇਸ਼ ਦੇ ਵਿੱਚ ਉਹ ਅਲੱਗ-ਅਲੱਗ ਨਾਵਾਂ ਤੇ ਪਰਿਵਾਰ ਦੇ ਨਾਵਾਂ ਤੇ ਧਰਮ ਦੇ ਨਾਵਾਂ ਤੇ ਜਾਂ ਲੋਕਾਂ ਨੇ ਆਪਣੇ ਪ੍ਰਾਈਵੇਟ ਸੈਕਟਰ ਦੀ ਸੋਚ ਦੇ ਮੁਤਾਬਕ ਰੱਖਿਆ ਲੇਕਿਨ ਅਸੀਂ ਫੈਸਲਾ ਕੀਤਾ ਕਿ ਅਸੀਂ ਵਰਲਡ ਕਲਾਸ ਯੂਨੀਵਰਸਿਟੀ ਜੇ ਅਗਰ ਬਣਾਉਣੀ ਹੈ ਤੇ ਇਸਦਾ ਨਾਮ ਵੀ ਜਿਹੜਾ ਉਹਨਾਂ ਯੂਨੀਵਰਸਿਟੀਆਂ ਦੀ ਤਰਜ਼ ਤੇ ਚੰਡੀਗੜ੍ਹ ਦੇ ਨਾਮ ਤੇ ਰ ਔਰ ਅਸੀਂ ਨਿਮਾਣੀ ਜੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਚੰਡੀਗੜ੍ਹ ਦਾ ਨਾਮ ਜਿਹੜਾ ਦੁਨੀਆ ਵਿੱਚ ਲੈ ਕੇ ਜਾਈਏ ਔਰ ਅੱਜ ਤੁਹਾਡੇ ਸਾਹਮਣੇ ਹੈ ਇਹ ਵਰਲਡ ਦੀ ਜਦੋਂ ਲਿਸਟ ਪਬਲਿਸ਼ ਹੋਈ ਹੈ ਉਸ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਤੇ ਚੰਡੀਗੜ੍ਹ ਸ਼ਹਿਰ ਦਾ ਨਾਮ ਪੰਜਾਬ ਦਾ ਨਾਮ ਜਿਹੜਾ ਉਹ ਉੱਚਾ ਹੋਇਆ ਹੈ ਔਰ ਉਸ ਵਾਸਤੇ ਮੈਂ ਸਾਰਿਆਂ ਦਾ ਫਿਰ ਧੰਨਵਾਦ ਕਰਨਾ ਚਾਹੁੰਦਾ। ਦੇਖੋ ਜਿਹੜੀ ਰੈਂਕਿੰਗ ਹੈ ਨਾ ਜੀ ਇਹ ਹਰ ਸਾਲ ਹੀ ਚੈਲੰਜ ਆਉਂਦੀ ਹੈ ਕਿਉਂਕਿ ਤੁਸੀਂ ਰਿਲੇਟਿਵਲੀ ਗਰੋ ਕਰਦੇ ਹੋ ਤੁਸੀਂ ਕੰਪੀਟ ਕਰਦੇ ਹੋ ਕੰਪੀਟੀਸ਼ਨ ਦੇ ਵਿੱਚ ਹਰ ਯੂਨੀਵਰਸਿਟੀ ਜਿਹੜੀ ਆ ਮੈਂ ਦੱਸਿਆ ਕਿ 28500 ਯੂਨੀਵਰਸਟੀਆਂ ਜਿਸ ਦੀ ਜਾਣਕਾਰੀ ਮੈਨੂੰ ਹੈ ਔਰ ਇੰਨੇ ਵੱਡੇ ਨੰਬਰ ਦੇ ਵਿੱਚ ਹਰ ਯੂਨੀਵਰਸਿਟੀ ਜਿਹੜੀ ਇੱਕ ਵਿਜ਼ਨ ਲੈ ਕੇ ਚੱਲਦੀ ਆ ਉਹ ਕੋਸ਼ਿਸ਼ ਕਰਦੀ ਆ ਕਿ ਉਹ ਵਰਲਡ ਰੈਂਕਿੰਗ ਦੇ ਵਿੱਚ ਸ਼ਾਮਲ ਹੋਵੇ ਉਹ ਪੋਜੀਸ਼ਨ ਹੋਵੇ ਔਰ ਲੇਕਿਨ ਉਹਨਾਂ ਦੇ ਵਿੱਚੋਂ ਕੰਪੀਟ ਕਰਕੇ ਅੱਗੇ ਨਿਕਲਣਾ ਕਿਉਂਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਪਾਲਿਸੀਆਂ ਹੈਗੀਆਂ ਨੇ ਐਜੂਕੇਸ਼ਨ ਪਾਲਿਸੀਜ਼ ਹੈਗੀਆਂ ਹਨ لیکن ਮੈਂ ਸਮਝਦਾ ਕਿ ਸਾਡੇ ਦੇਸ਼ ਦੇ ਵਿੱਚ ਨਿਊ ਐਜੂਕੇਸ਼ਨ ਪਾਲਿਸੀ ਆਉਣ ਤੋਂ ਬਾਅਦ ਸਾਡੇ ਵਾਸਤੇ ਇੱਕ ਜਿਹੜਾ ਅਸਮਾਨ ਖੁੱਲਿਆ ਸਾਡੇ ਵਾਸਤੇ ਉੱਪਰ ਉੱਚੇ ਉੱਡਣ ਦੀ ਜਿਹੜੀ ਇੱਕ ਪ੍ਰਵੀਜ਼ਨ ਹੋਈ ਹੈ ਔਰ ਜਿਸ ਕਰਕੇ ਅਸੀਂ ਇਹ ਪੋਜੀਸ਼ਨ ਜਿਹੜੀ ਆ ਉਹ ਹਾਸਲ ਕਰ ਪਏ ਆ ਥੈਂਕ ਯੂ ਬਹੁਤ ਬਹੁਤ ਖਰੜ ਤੋਂ ਡੇਵਿਡ ਬਰਮਾ ਦੀ ਖਾਸ ਰਿਪੋਰਟ